ਕਿਉਂਕਿ ਉਹ ਇੰਨਾ ਬੇਅੰਤ ਹੈ, ਪਾਪੀ ਤੇ ਪਾਪੀ ਨੂੰ ਵੀ ਕਿਸੇ ਹੋਰ ਹੀ ਪਾਪ ਦੇ ਲਈ ਚੁਣ ਲੈਂਦਾ ਉਹ। ਤੇ ਉਹ ਸਾਡੀ ਸੇਵਾ ਲੱਗੀ, ਕਿਉਂਕਿ ਜਦੋਂ ਸਾਨੂੰ ਇੱਕ ਅਚਨਚੇਤ ਹੈ, ਕਈ ਵਾਰ ਫੋਨ ਆਉਂਦੇ, ਬਹੁਤ ਫੋਨ ਆਉਂਦੇ ਵੀ ਆਹ ਮੁੱਦਾ ਹੈ ਜੀ, ਇਹਦੇ ਤੇ ਆ ਕੇ ਕਵਰੇਜ ਕਰੋ, ਨਹੀਂ ਜਾਇਆ ਜਾਂਦਾ। ਇਹ ਇੱਕ ਵੀਰ ਮੈਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਇੱਕ ਬੰਦਾ ਉੱਥੇ ਵੀਹ ਸਾਲ ਤੋਂ ਲੁੱਟ ਹੋ ਰਹੀ, ਤੇ ਹੁਣ ਜਿਹੜਾ ਬੰਦਾ ਕਾਊਂਟਰ ਤੇ ਖੜਦਾ ਉਹ ਸਾਬਤ ਸੂਰਤ ਹੈ, ਦਾੜਾ ਪ੍ਰਕਾਸ਼ ਹੈ, ਤੇ ਮਨ ਨੂੰ ਬੜੀ ਠੇਸ ਪੁੱਜੀ। ਇਹ ਗੁਰੂ ਨੇ ਆਪ ਹੀ ਤੋਰ ਲਿਆ। ਮੈਂ ਕਿਹਾ ਚੱਲਦੇ ਹਾਂ ਜੀ, ਚਲੋ। ਇਹ ਪਰਮਾਤਮਾ ਦੇ ਭਾਣੇ 'ਚ ਗਏ। ਜੇ ਉੱਥੇ ਧੰਨਵਾਦ ਆ ਉਹਨਾਂ ਪੱਤਰਕਾਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸਲਾਹ ਦੇ ਦਿੱਤੀ ਵੀ ਪੀਲਾ ਕਾਰਡ ਚੈੱਕ ਕਰ ਲਿਓ ਇਹਦਾ। ਆ ਗਿਆ ਮੈਂ ਦੇਣ ਬਾਈ ਜੀ, ਉਹ ਆਏ ਨਹੀਂ ਮੇਰਾ ਖਿਆਲ ਉਹ। ਜੇ ਉਹ ਕਿਤੇ ਇਹਨੂੰ ਵੀਰ ਨੂੰ ਨਾ ਕਹਿੰਦੇ ਪੀਲਾ ਕਾਰਡ, ਫਿਰ ਮੈਂ ਉਹ ਗਾਹਕ ਦੇ ਜਿਹਨੇ ਇੱਕ ਸੌ ਚਾਲੀ ਦੇ ਇੱਕ ਸੌ ਸਾਢੇ ਸੱਤ ਸੌ ਲਏ ਸੀ ਉਹਦੀ ਮੈਂ ਲੈ ਲੈਣਾ ਸੀ ਜੀ ਵਰਸ਼ਨ, ਤੇ ਇੱਕ ਇਹਨਾਂ ਦਾ ਲੈ ਲੈਣਾ ਸੀਗਾ ਜੀ, ਉਹ ਖਬਰ ਚੱਲ ਜਾਣੀ ਸੀ। ਉਹਦਾ ਫਿਰ ਕਮੈਂਟਾਂ ਦੇ ਵਿੱਚ ਮਾੜਾ ਮੋਟਾ ਹੁੰਦਾ ਹੁੰਦਾ। ਪਰ ਜਿਹੜਾ ਉਹ ਪੀਲਾ ਕਾਰਡ ਚੈੱਕ ਕਰਨ ਵਾਲਾ ਕੰਮ ਕਰ ਲਿਆ, ਉਹ ਗੁਰੂ ਸਾਹਿਬ ਨੇ ਹੀ ਵਿੱਧ ਬਣਾਈ ਹੋਈ ਸੀ ਬਾਈ ਜੀ। ਸਾਰਾ ਕੁਝ ਪਰਮਾਤਮਾ ਦੇ ਭਾਣੇ ਨੂੰ ਮੈਂ ਵੇਖ ਰਿਹਾ ਸੀਗਾ, ਹੁਣ ਤੱਕ ਮੈਂ ਦੇਖ ਰਿਹਾ ਉਸ ਚੀਜ਼ ਨੂੰ ਵੀ ਕਿਵੇਂ ਗੁਰੂ ਸਾਹਿਬ ਨੇ ਉਹ ਕੰਮ ਕੀਤਾ, ਕਰਵਾਇਆ। ਵੀਹ ਸਾਲ ਤੋਂ ਠੱਗੀ, ਤੇ ਫਿਰ ਉਹ ਕਹਿੰਦੇ ਜੀ ਗੁੰਡੇ ਵੀ ਪਾਲੇ ਹੋਏ ਸੀ ਕੁਛ, ਕਿਉਂਕਿ ਪੰਜਾਹ ਸੱਠ ਬੰਦੇ ਤਾਂ ਸਾਡੇ ਕੋਲ ਵੀ ਗੱਡੀ ਘੇਰ ਲਈ ਉਹਨਾਂ ਨੇ, ਗੱਡੀ ਘੇਰੀ, ਵੀਡੀਓ ਬਣਾਉਣ ਲੱਗ ਗਏ, ਬਹੁਤ ਕੁਝ ਹੋਇਆ ਉੱਥੇ। ਪਰ ਪਰਮਾਤਮਾ ਦੀ ਕਿਰਪਾ, ਜਦੋਂ ਵਾਹਿਗੁਰੂ ਨੇ ਆਪ ਮਿਹਰ ਕਰਕੇ ਭੇਜਿਆ ਹੁੰਦਾ, ਫਿਰ ਬਚਾਉਣ ਵਾਲਾ ਵੀ ਮਾਲਕ ਹੀ ਹੁੰਦਾ। ਸੱਠ ਬੰਦੇ ਇੱਕ ਪਾਸੇ ਹੋਣ, ਚਾਰ ਬੰਦੇ ਇੱਕ ਪਾਸੇ ਹੋਣ, ਪੰਜ, ਤੇ ਉਹਨਾਂ ਤੇ ਹਮਲਾ ਵੀ ਨਹੀਂ, ਹੱਥ ਵੀ ਨਹੀਂ, ਆਏ ਆਏ ਕਹਿੰਦੇ ਟੱਚ ਆ ਮੇਰੇ ਕੇਸ ਨੂੰ ਜੀ, ਆ ਵੀ ਨਹੀਂ ਕਰਨ ਦਿੱਤਾ ਵਾਹਿਗੁਰੂ ਨੇ। ਤੇ ਉਹ ਮਾਲਕ ਦਾ ਭਾਣਾ ਸੀ ਜੀ, ਪਰਮਾਤਮਾ ਦਾ। ਤੇ ਰਹੀ ਗੱਲ ਉਸ ਤੋਂ ਬਾਅਦ ਦੀ ਘਟਨਾ ਦੀ, ਮੈਨੂੰ ਲਗਾਤਾਰ ਫੋਨ ਆਏ ਵੀ ਦੱਸੋ ਜੀ ਹੁਣ ਧਾਰਾਵਾਂ ਲਵਾਓ, ਕਿਹੜੀਆਂ ਲਵਾਉਣੀਆਂ ਇਹਨਾਂ ਦੇ ਉੱਤੇ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜਾ, ਉਸ ਪਰਿਵਾਰ ਦੇ ਨਾਲ ਜੇ ਰੱਤੀ ਜਿੰਨਾ ਵੀ ਮੇਰੇ ਅੰਦਰ ਨਫ਼ਰਤ, ਗੁੱਸਾ ਕੁਝ ਵੀ ਹੋਇਆ, ਮੈਂ ਦੇਣਦਾਰ ਹਾਂ। ਮੇਰਾ ਸਿਰਫ ਨਿੱਜੀ ਇੰਨਾ ਕੁ ਆ, ਮੇਰਾ ਜਿਹੜਾ ਪਰਸਨਲ ਫੋਨ ਸੀ ਉਹ ਚੋਰੀ ਹੋ ਗਿਆ। ਇਸ ਤੋਂ ਇਲਾਵਾ ਮੇਰਾ ਨਿੱਜੀ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜਨ ਦੀ ਗੱਲ ਅੱਜ ਹੋਈ ਹੈ, ਤਾਂ ਇਹ ਮੈਂ ਵੀ ਇਸ ਗੱਲ ਨੂੰ ਤੁਹਾਡੇ ਅੱਗੇ ਰੱਖਦਾ ਵੀ ਮੈਂ ਇੱਕ ਪਰਸੈਂਟ ਵੀ, ਜਿਵੇਂ ਵੀਰ ਜੀ ਨੇ ਬਖਸ਼ਿਸ਼ ਵਾਲੀ ਕਹਾਣੀ ਸੁਣਾਈ ਹੈ ਨਾ, ਭਾਂਡਿਆਂ ਵਾਲੀ, ਭਾਂਡੇ ਚੋਰ ਦੀ, ਗੁਰੂ ਪਾਤਸ਼ਾਹ ਜੀ ਨੇ ਉਹੋ ਜਿਹਾ ਹੀ ਦਿਲ ਦਿੱਤਾ ਹੋਇਆ ਮੈਨੂੰ। ਜੇ ਤਾਂ ਮੇਰੇ ਕੋਈ ਕੇਸਾਂ ਦੀ ਬੇਅਦਬੀ ਜਾਂ ਕੁਝ ਹੁੰਦੀ, ਫਿਰ ਤਾਂ ਮੈਂ ਉੱਥੇ ਖਿਲਾਰੇ ਪਾਉਂਦਾ, ਕਿਉਂਕਿ ਉਹ ਉਹ ਬਖਸ਼ਣ ਨੂੰ ਨਹੀਂ ਗਿਆ ਗੁਰੂ ਸਾਹਿਬ ਨੇ।
ਪਰ ਹੁਣ ਪਾਣੀ ਤੋਂ ਵੀ ਠੰਡੇ ਦਿੱਤੇ ਹੋਏ ਆ ਹਿਰਦੇ ਗੁਰੂ ਨੇ। ਇੱਕ ਸ਼ਬਦ ਆ, ਗੁਰੂ ਸਾਹਿਬ ਦਾ ਸ਼ਬਦ ਹੈ, ਪ੍ਰਭ ਪਾਸ ਜਨ ਕੀ ਅਰਦਾਸ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਇਹ ਤੁਕ ਪੜਨ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਉਹ ਜਿਗਰਾ ਵੀ ਨਹੀਂ ਹੈਗਾ ਬਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ, ਉਹ ਉਹ ਜਿਗਰਾ ਨਹੀਂ ਹੈਗਾ। ਅਸੀਂ ਤਾਂ ਗੁਰੂ ਅੱਗੇ ਕਹਿੰਦੇ ਆ ਵੀ ਵਾਹਿਗੁਰੂ ਸਮੱਤ ਬਖਸ਼ ਦੀ। ਉਹ ਕਿੰਨੇ ਤੋਂ ਕਿੰਨਾ ਪਾਪੀ ਸਾਡੇ ਖਿਲਾਫ ਬੋਲਣ ਵਾਲਾ ਕਿਉਂ ਨਾ ਹੋਵੇ, ਅਸੀਂ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਹਾਂ। ਤੇ ਗਰੀਬ ਦੇ ਨਾਲ ਹੋ ਰਹੇ ਧੱਕੇ ਦੇ ਲਈ ਬਾਈ ਜੀ, ਗਰੀਬ ਦੇ ਨਾਲ ਸੰਗਤ ਜੀ ਜਿੱਥੇ ਧੱਕਾ ਹੋ ਰਿਹਾ ਸੀਗਾ, ਉੱਥੇ ਗੁਰੂ ਨੇ ਆਪ ਲੈ ਕੇ ਗਏ। ਗੁਰੂ ਸਾਹਿਬ ਉਹਦੇ ਹੁਕਮ ਦੇ ਵਿੱਚ ਗਏ। ਜੋ ਕੁਝ ਹੋਇਆ ਮੈਨੂੰ ਕੁਝ ਨਹੀਂ ਪਤਾ ਜੀ, ਮੈਂ ਉੱਥੇ ਕੀ ਬੋਲੀ ਗਿਆ, ਕੀ ਨਹੀਂ ਬੋਲਿਆ, ਕਿਵੇਂ ਵਿੱਧ ਬਣੀ ਗਈ। ਉਹਦਾ ਨਤੀਜਾ ਇਹ ਹੈ ਵੀ ਅੱਜ ਉਹ ਪਰਿਵਾਰ ਕਹਿੰਦਾ ਵੀ ਸਾਡੀ ਇੱਜ਼ਤ ਦਾ ਸਵਾਲ ਹੈ, ਕਿਉਂਕਿ ਮੈਂ ਵੀ ਇਹ ਮੰਨਦਾ ਵੀ ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਜਗਦੀਪ ਸਿੰਘ ਇਹ ਕਹੇ ਵੀ ਹੇ ਵਾਹਿਗੁਰੂ, ਲੋਕ ਤਾਂ ਮੈਨੂੰ ਥਲੀ ਸਾਹਿਬ ਕਹਿੰਦੇ ਆ, ਪਰ ਮੈਂ ਹੈ ਕੁੱਤਾ ਹੀ ਹਾਂ। ਹਰ ਜਿਉ ਨਿਮਾਣਿਆ ਤੂੰ ਮਾਣ ਇੱਕ ਸ਼ਬਦ ਆਉਂਦਾ, ਉਹਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਕਰਮ ਨਾ ਜਾਣਾ ਧਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਇਸ ਤਰ੍ਹਾਂ ਦੀ ਇੱਕ ਪੰਕਤੀ ਹੁੰਦੀ ਹੈ, ਮਤਲਬ ਕਿ ਲੋਭੀ ਮਾਇਆ ਧਾਰੀ, ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ ਤੁਮਾਰੀ। ਕਰਮ ਨਹੀਂ ਜਾਣਦਾ, ਮੈਂ ਇਹ ਅਰਦਾਸ ਕਰਦਾ ਵਾਹਿਗੁਰੂ ਮੈਂ ਤਾਂ ਕਰਮ ਨਹੀਂ ਜਾਣਦਾ, ਧਰਮ ਨਹੀਂ ਜਾਣਦਾ, ਮਾਇਆ ਦੇ ਲੋਭ ਨੇ ਮੈਨੂੰ ਘੇਰਿਆ ਹੋਇਆ, ਪਰ ਇਸ ਕੁੱਤੇ ਨੂੰ ਤੇਰਾ ਦਾਸ ਕਹਿੰਦੇ ਆ। ਜੇ ਤੇਰਾ ਇਹ ਗੋਬਿੰਦ ਦਾ ਭਗਤ ਕਿਹਾ ਜਾਂਦਾ ਜੇ ਮੈਨੂੰ, ਤਾਂ ਫਿਰ ਹੁਣ ਮੇਰੀ ਪੈਜ ਰੱਖਣਾ, ਆਪਣੇ ਨਾਮ ਦੀ ਪੈਜ ਰੱਖਣਾ ਤੇਰਾ ਕੰਮ ਆ ਗੁਰੂ। ਤਾਂ ਮੇਰੀ ਬੇਨਤੀ ਹੈ ਜੀ ਵੀ ਵੀਰ ਜੀ ਹੋਰਾਂ ਨੇ ਪਹਿਲਾਂ ਹੀ ਬਹੁਤ ਕੁਝ ਦੱਸ ਦਿੱਤਾ, ਜਿਹੜੀ ਪਰਸਨਲ ਦੀ ਗੱਲ ਸੀ ਮੈਂ ਦੱਸਤੀ ਹੈ ਜੀ। ਜੋ ਹੁਣ ਤੁਸੀਂ ਕਾਰਜ ਕਰਨਾ ਚਾਹੁੰਦੇ ਹੋ
ਤੁਸੀਂ ਆਪਣਾ ਸੁਝਾਅ
ਜਿਵੇਂ ਵੀ, ਮੇਰਾ ਤਾਂ ਵੀਰ ਜੀ ਸੁਝਾਅ ਬਣਦਾ ਹੀ ਨਹੀਂ, ਮੈਂ ਬਤੌਰ ਪੱਤਰਕਾਰ ਮੈਂ ਸਿਰਫ ਉਸ ਚੀਜ਼ ਨੂੰ ਉਜਾਗਰ ਕਰਨ ਆਇਆ ਸੀ।
ਨਹੀਂ, ਚਲੋ ਮੈਂ ਨਹੀਂ ਰੱਖਦਾ, ਮੈਂ ਨਹੀਂ ਰੱਖਦਾ ਸਾਡੇ ਲਈ।
ਪਰ ਮੈਂ ਤਾਂ ਚਾਹੂੰਗਾ ਜੇ ਜਿਹੜੇ ਇਹਨਾਂ ਨੇ ਗੱਲ ਕੀਤੀ ਹੈ ਗੁਰੂ ਦੀ ਹਜ਼ੂਰੀ ਦੇ ਵਿੱਚ ਵੀਰ ਨੂੰ ਬੁਲਾਓ, ਕਿਉਂਕਿ ਇੱਕ ਪਾਪੀ ਹੁੰਦਾ, ਇੱਕ ਮਹਾਪਾਪੀ ਹੁੰਦਾ। ਜਿਹੜਾ ਪਾਪੀ ਮਹਾਪਾਪੀ ਹੁੰਦਾ ਉਹ ਉਹ ਜਿਹੜੀਆਂ ਮਰਜ਼ੀ, ਜਿਵੇਂ ਬਾਈ ਨੇ ਦੱਸਿਆ ਵੀ ਰਾਜਨੀਤਿਕ ਲੀਡਰ ਇਹ ਮਹਾਪਾਪੀ ਵਾਲੀ ਲਾਈਨ 'ਚ ਆਉਂਦੇ ਆ, ਗੁਰੂ ਤੇ ਖੜ੍ਹ ਕੇ ਕਹਿ ਦਿੰਦੇ ਆ ਜੀ ਕੱਖ ਨਾ ਰਹੇ, ਫਿਰ ਕੱਖ ਰਹਿੰਦਾ ਵੀ ਨਹੀਂ।
ਤੇ ਜਿਹੜਾ ਪਾਪੀ ਹੁੰਦਾ ਨਾ, ਭੈ ਜਾ ਹੁੰਦਾ ਉਹਨੂੰ। ਅਸੀਂ ਕਸਮ ਖਿਲਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਖਾ ਤੂੰ, ਜੇ ਇਮਾਨਦਾਰ ਆਪਣੇ ਬੱਚਿਆਂ ਦੀ ਕਸਮ ਖਾ, ਉਹਨੇ ਖਾਧੀ ਨਹੀਂ। ਇਹਦਾ ਮਤਲਬ ਕਿਤੇ ਕਿਣਕਾ ਹੈਗਾ। ਮੈਂ ਐਂ ਨਹੀਂ ਕਹਿੰਦਾ ਵੀ ਇਹਨਾਂ ਦਾ ਘੜਾ ਭੰਨ ਹੋਣਾ ਸੀ, ਉਹ ਜਿਹੜੇ ਅੰਦਰ ਇੱਕ ਸਚਾਈ ਸੀ ਨਾ, ਉਹਨਾਂ ਦੇ ਅੰਦਰ ਇੱਕ ਸਚਾਈ, ਵਾਹਿਗੁਰੂ ਨੇ ਸੱਜਣ ਠੱਗ ਨੂੰ ਭਾਈ ਸੱਜਣ ਬਣਾਉਣਾ ਸੀ। ਹੇ ਵਾਹਿਗੁਰੂ, ਉਸ ਸੱਜਣ ਠੱਗ ਨੂੰ ਅੱਜ ਤੋਂ ਭਾਈ ਸੱਜਣ ਬਣਾ ਦੇ, ਮੇਰੀ ਬੇਨਤੀ ਹੈ ਇਹ। ਤੇ ਤੁਸੀਂ ਸੰਗਤਾਂ ਨੇ ਜੋ ਵੀ ਪਿਆਰ ਬਖਸ਼ਿਆ, ਉਹ ਵੀ ਉਸ ਮਾਲਕ ਦੀ ਵਡਿਆਈ ਆ, ਉਹਦਾ ਉਹਦਾ ਧੰਨਵਾਦ ਆ। ਅਸੀਂ ਹੈ ਨਹੀਂ ਇੰਨੇ ਜੋਗੇ ਹੈ ਨਹੀਂ ਕਿ ਵਾਹਿਗੁਰੂ ਸਾਡੇ ਵਿਚਾਰ ਸਾਡੇ ਮਾਂ-ਬਾਪਾਂ ਕੋਲ ਨੰਗੇ ਹੋ ਜਾਣ, ਬਾਈ ਜੀ ਸਾਨੂੰ ਬੇਦਖਲ ਕਰ ਦੇਣ। ਪਰ ਇਹ ਗੁਰੂ ਤੂੰ ਬੇਅੰਤ ਆ, ਸਾਡੇ ਜਿਵੇਂ ਪਰਦੇ ਢਕੇ ਹੋਏ ਹਰੇਕ ਦੇ ਢਕੀ, ਪਰ ਹਰੇਕ ਨੂੰ ਜਿਹੜਾ ਵੀ ਅੰਦਰੋਂ ਸੱਜਣ ਠੱਗ ਹੈ ਉਹਨੂੰ ਭਾਈ ਸੱਜਣ ਬਣਾ ਦੀਂ। ਮੈਂ ਗੁਰੂ ਸਾਹਿਬ ਤੇਰੇ ਚਰਨਾਂ ਦੇ ਵਿੱਚ ਦਿਲੋਂ ਅਰਦਾਸ ਕਰਕੇ ਅੱਜ ਜਾਂਦਾ। ਤੇ ਵੀਰ ਜੀ ਨੇ ਕਿਹਾ ਵੀ ਸੁਝਾਅ ਲੈਣ ਦੀ ਗੱਲ ਹੈ, ਤਾਂ ਇੱਥੇ ਗੌਰਵ ਰਾਣਾ ਜੀ ਆਏ ਹੋਏ ਨੇ। ਮੈਂ ਗੌਰਵ ਰਾਣਾ ਜੀ ਤੋਂ ਇੱਕ ਗੱਲ ਹੋਰ, ਮੈਨੂੰ ਇਹ ਵੀ ਕਿਹਾ ਜਾਂਦਾ ਵੀ ਇਹ ਇੱਕ ਮਜ਼ਹਬ ਦਾ ਪੱਤਰਕਾਰ ਹੈ ਜੀ। ਦੇਖੋ ਜੀ, ਮੈਂ ਆਪਣੇ ਧਰਮ ਨੂੰ ਪਿਆਰ ਕਰਦਾ, ਹਰੇਕ ਦਾ ਫਰਜ਼ ਹੈ ਦੂਜਿਆਂ ਦੇ ਹਰੇਕ ਦੇ ਧਰਮ ਦਾ ਮੈਂ ਸਤਿਕਾਰ ਕਰਦਾ ਜੀ। ਤੇ ਮੈਨੂੰ ਤਾਂ ਇਹ ਪਤਾ ਲੱਗਿਆ ਸੀ ਨਾ ਵੀ ਉਹ ਸਰੂਪ ਦਾੜ੍ਹੀ ਰੱਖੀ ਹੋਈ ਜੀ, ਮੈਂ ਤਾਂ ਇਸ ਕਰਕੇ ਆਇਆ ਸੀ ਵੀ ਉਹ ਕੰਮ ਕਰੀ ਜਾਂਦਾ ਉਹ। ਮੇਰਾ ਇਹ ਬਹੁਤਿਆਂ ਨੇ ਕਿਹਾ ਵੀ ਉਹ ਭਾਈ ਇੱਕ ਮਜ਼ਹਬ ਕਰਕੇ ਚਲੇ ਗਿਆ। ਗੁਰੂ ਪਾਤਸ਼ਾਹ ਜਾਣੀ ਜਾਣ ਨੇ, ਸਰਬੱਤ ਦੇ ਭਲੇ ਦੇ ਵਿੱਚ ਸਾਰੇ ਧਰਮ ਆਉਂਦੇ, ਸਾਰੀਆਂ ਜਾਤਾਂ ਪਾਤਾਂ ਆਉਂਦੀਆਂ ਜੀ। ਜਿੰਨੀਆਂ ਅੱਜ ਤੱਕ ਕੋਈ ਇੰਟਰਵਿਊ ਕੀਤੀਆਂ, ਜੇ ਕਿਸੇ ਨੂੰ ਸਾਨੂੰ ਪਤਾ ਲੱਗਦਾ ਵੀ ਕਿਸੇ ਦਾ ਇਸ ਤਰ੍ਹਾਂ ਦੀ ਕੋਈ ਗੱਲ ਹੈ, ਕਿਸੇ ਨੂੰ ਮਦਦ ਦੀ ਕਿਸੇ ਤਰ੍ਹਾਂ ਦੀ ਲੋੜ ਹੈ, ਤਾਂ ਉਹਦਾ ਨਾ ਤਾਂ ਕਦੇ ਜਾਤ ਪੁੱਛੀ ਜੀ, ਨਾ ਕਦੇ ਨਾਮ ਪੁੱਛਿਆ। ਪਰ ਜਿੰਨਿਆਂ ਦੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਤੇ ਹੁਣ ਮੈਂ ਕਹਿ ਦੇਵਾਂ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਉਹਦਾ ਫਲ ਦੇ ਦਿਓ, ਜਦੋਂ ਅਸੀਂ ਇਹੀ ਕਬੂਲ ਕਰ ਲਿਆ, ਅਸੀਂ ਤਾਂ ਕੁਝ ਕਰਿਆ ਹੀ ਨਹੀਂ, ਫਿਰ ਫਲ ਵੀ ਕਿੱਥੋਂ ਮੰਗ ਸਕਦੇ ਹਾਂ ਬਾਈ ਅਰਦਾਸ ਦਾ। ਪਰ ਵਾਹਿਗੁਰੂ ਸੱਚਿਆ ਪਾਤਸ਼ਾਹ ਸਰਬੱਤ ਦਾ ਭਲਾ ਕਰੀ। ਤੇ ਗੌਰਵ ਰਾਣਾ ਜੀ ਆ, ਜੋਗੀ ਜੀ ਹੈਗੇ ਨੇ, ਭਾਈ ਮਾਨ ਸਿੰਘ ਜੀ ਆਏ ਨੇ, ਤੇ ਹੋਰ ਵੀ ਖੋਸਾ ਜਥੇਬੰਦੀ ਤੋਂ ਹੈਗੇ ਨੇ ਆਗੂ ਸਾਹਿਬਾਨ, ਜਿਹੜੇ ਜਿਹੜੇ ਵੀਰ ਹੈ ਨੇ। ਤੇ ਇੱਕ ਵੀਰ ਰਣਵੀਰ ਸਿੰਘ ਜੀ ਆ ਜੀ, ਅੱਜ ਜਰਾ ਆਇਓ ਜੀ, ਇਹ ਰਣਵੀਰ ਸਿੰਘ ਜੀ ਆ ਜੀ ਦੁਸਾਂਝ ਤੋਂ, ਇਹਨਾਂ ਦੇ ਨਾਲ ਵੀ ਉਹ ਠੱਗੀ ਦਾ ਸ਼ਿਕਾਰ ਹੋਏ ਜੀ। ਇਹ ਕਹਿੰਦੇ ਮੈਂ ਆਉਂਦਾ, ਬਹੁਤ ਮੈਨੂੰ ਫੋਨ ਅਜਿਹੇ ਆਏ ਵੀ ਜੇ ਐਫੀਡੈਵਿਟ ਵੀ ਦੇਣੇ ਪਏ ਦੇ ਦਾਂਗੇ, ਬਹੁਤ ਬੈਠੇ ਹੋਣਗੇ ਜੀ।
ਇੱਥੇ ਵੀ ਬੈਠੇ ਹੋਣੇ।
ਪਰ ਮੈਂ ਤਾਂ ਮੇਰੀ ਜੇ ਮੇਰੀ ਦਿਲੋਂ ਇੱਛਾ ਜੀ, ਮੇਰਾ ਵੈਸੇ ਨਿੱਜੀ ਤਾਂ ਕੋਈ ਹੈ ਨਹੀਂ ਜੀ, ਨਾ ਮੇਰਾ ਕੋਈ ਉਹ, ਪਰ ਵੀ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੇ ਉਹਨਾਂ ਨੂੰ ਕਰਕੇ ਤੇ ਦੂਜਾ ਕੈਮਰਿਆਂ ਵਾਲਾ ਸੀਨ ਕੀਤਾ ਜਾ ਸਕਦਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦੇ।
ਤੇ ਇਹ ਵੀ ਨਾ ਹੋਵੇ ਜੀ ਬਈ ਜੇ ਉਹ ਅੱਜ ਤੋਂ ਬਾਅਦ ਸੁਧਰਦਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਕਦੇ ਟੌਰਚਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਵੀ ਗੁਰੂ ਦੇ ਸਿੱਖ ਹਾਂ ਸਾਰੇ ਹੀ, ਅੱਜ ਗੁਰੂ ਦੀ ਹਜ਼ੂਰੀ 'ਚ ਬੈਠੇ ਆ ਜੀ, ਇੱਥੇ ਹੀ ਉਹਨੂੰ ਛੱਡ ਦਈਏ, ਸਾਰਾ ਭੁੱਲ ਜਾਈਏ, ਕਦੇ ਵੀ ਇਹ ਮਿਹਣਾ ਵੀ ਨਾ ਵੱਜੇ ਜੀ ਬਾਈ ਬਈ ਤੁਹਾਡੇ ਇਸ ਤਰ੍ਹਾਂ ਹੋਇਆ ਸੀ। ਜੇ ਉਹਨਾਂ ਨੇ ਕੱਲ੍ਹ ਨੂੰ ਬੱਚਿਆਂ ਦੇ ਵਿਆਹ ਵੀ ਕਰਨੇ ਆ, ਜੇ ਉਹ ਸੁਧਰ ਜਾਂਦੇ ਆ ਤਾਂ ਕੋਈ ਭਾਨੀ ਮਾਰ ਕੇ ਨਹੀਂ ਕਹੂੰਗਾ ਵੀ ਉਹ ਢਾਬੇ ਵਾਲਾ ਸੀਗਾ। ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਵੀਰ ਦੀ ਹੌਸਲਾ।